ਇੱਧਰ ਵੀ ਇੱਧਰ ਐਮਐਲਏ ਸਾਹਿਬ।
ਤੁਸੀਂ ਦੱਸਣਾ, ਦੇਖੋ ਮੈਂ ਤਾਂ ਦੇਖੋ, ਤੁਸੀਂ ਚੁਣਨਾ ਹੈ, ਮੈਨੂੰ ਦੱਸਣਾ ਹੈ, ਮੈਂ ਸਾਥ ਜੋ ਕਹੋ।
ਹਰਦੀਪ ਸਿੰਘ ਜੀ, ਮੈਂ ਕੌਂਸਲਰ ਹਾਂ ਜੀ ਆਮ ਆਦਮੀ ਪਾਰਟੀ ਦਾ ਵਾਰਡ ਨੰਬਰ ਬਾਰਾਂ ਤੋਂ। ਬਸ ਤਾਂ ਜਿਹੜੀ ਨਗਰ ਕੌਂਸਲ ਪ੍ਰਧਾਨ ਦੀ ਚੋਣ ਹੋਈ ਹੈ ਜੀ, ਇਹ ਵੱਖੋ ਵੱਖਰੀਆਂ ਜਿਹੜੀਆਂ ਪਾਰਟੀਆਂ ਬਦਲ ਕੇ ਆਏ ਨੇ ਵੱਡੇ ਧਨਾੜ ਲੋਕ, ਉਹਨਾਂ ਨੂੰ ਇਹ ਕੁਰਸੀਆਂ 'ਤੇ ਬਿਠਾਇਆ ਗਿਆ ਜੀ, ਜਾਂ ਆਮ ਘਰਾਂ ਦੇ ਜਿਹੜੇ ਧੀ ਪੁੱਤ ਸੀਗੇ ਜੀ ਉਹਨਾਂ ਨੂੰ ਬਾਹਰ ਕਰਿਆ ਗਿਆ ਜੀ। ਨਹੀਂ, ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀਗੇ, ਇਹਦੇ ਨਾਲ ਹੈਗੇ ਆ ਅਤੇ ਸੇਵਾ ਜਿਹੜੀ ਕਰਦੇ ਆ ਤਾਂ ਉਹ ਕਰੀ ਜਾਂਦੇ ਆ, ਪਹਿਲਾਂ ਵੀ ਕਰਦੇ, ਹੁਣ ਵੀ ਕਰਦੇ, ਕਰਦੇ ਵੀ ਰਹਾਂਗੇ। ਪਰ ਜਿਹੜਾ ਸਾਡੇ ਸੀ ਐਮ ਸਾਹਿਬ ਜੀ ਹਾਈ ਕਮਾਂਡ ਉੱਪਰੋਂ ਮਤਲਬ ਕੰਮ ਕਰ ਰਹੇ ਨੇ ਜੋ ਬਹੁਤ ਵਧੀਆ ਕਰ ਰਹੇ ਨੇ। ਅਸੀਂ ਮਤਲਬ ਉਸ ਕੰਮ ਨੂੰ ਦੇਖਦੇ ਹੋਏ ਅਸੀਂ ਪਾਰਟੀ ਦੇ ਨਾਲ ਜੁੜੇ ਪਏ ਕੰਮ ਕਰਦੇ ਰਹੇ ਸੀ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਕਿਤੇ ਨਾ ਕਿਤੇ ਸਾਡੇ ਜਾ ਕੇ ਨਾਲ ਗਰਾਊਂਡ ਲੈਵਲ 'ਤੇ ਥੱਲੇ ਜਾ ਕੇ ਸਾਡੇ ਨਾਲ ਧੱਕਾ ਹੋਊਗਾ। ਪਰ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਬਣਾਇਆ ਗਿਆ ਜੀ, ਇਹ ਇਹ ਵੱਖੋ ਵੱਖਰੀਆਂ ਪਾਰਟੀਆਂ ਬਦਲ ਗਿਆ ਸੀ, ਇਹ ਬਹੁਤ ਗਲਤ ਬਣਾਇਆ ਗਿਆ ਜੀ। ਇਹ ਵਰਕਰਾਂ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈਗਾ। ਹਲਕਾ ਵਿਧਾਇਕ ਦੀ ਵੋਟ ਸੀ ਜਿਹੜੀ ਉਹਦੀ ਬਣਦੀ ਸੀਗੀ, ਜਿਹੜੇ ਆਮ ਆਦਮੀ ਪਾਰਟੀ ਦਾ ਪੁਰਾਣਾ ਬਲ- ਵਰਕਰ ਸੀਗਾ ਉਹਦੇ ਨੂੰ ਵੋਟ ਪਾਉਣੀ ਬਣਦੀ ਸੀਗੀ, ਕਿਉਂਕਿ ਮੇਰੇ ਕੋਲ ਕੌਂਸਲਰ ਵੀ ਸਨ, ਮੈਂ ਐਮ ਐਲ ਏ ਸਾਹਿਬ ਨੂੰ ਕੌਂਸਲਰ ਵੀ ਦਿਖਾਏ ਸੀਗੇ। ਹੁਣ ਚਲੋ ਬਾਅਦ 'ਚੋਂ ਕੁਛ ਕਹੀ ਜਾਣ ਨਾ ਕਹੀ ਜਾਣ, ਬਾਕੀ ਮੇਰੀ ਹਾਈ ਕਮਾਂਡ ਨੂੰ ਵੀ ਇਸ ਗੱਲ ਦਾ ਪਤਾ ਵੀ ਆਪਣੇ ਕੋਲ ਕੌਂਸਲਰ ਸੀ। ਮੈਂ ਬਾਰ-ਬਾਰ ਮੈਂ ਕਹਿੰਦਾ ਰਿਹਾ, ਮੇਰੇ ਨਾਲ ਕੋਈ ਮੀਟਿੰਗ ਕਰਕੇ ਆਪਾਂ ਮੈਂ ਇਸ ਅ, ਲਾਭ ਸਿੰਘ ਨੂੰ ਆਪਾਂ ਬੁਲਾਈਏ, ਆਪਾਂ ਬੈਠ ਕੇ ਗੱਲ ਕਰੀਏ ਵੀ ਉਹ ਮੈਨੂੰ ਵੋਟ ਆ ਜਿਹੜੀ ਉਹ ਮੈਨੂੰ ਪਾਉਣ, ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਹੀ ਬਣਦੀ ਹੈ ਵੋਟ ਪਾਉਣੀ ਤਾਂ।
ਮੇਰਾ ਮਨ ਦੁਖੀ ਤਾਂ ਇਸ ਗੱਲ ਤੇ ਹੈ ਜੀ ਵੀ ਐਮ ਐਲ ਏ ਸਾਹਿਬ ਨੇ ਮਤਲਬ ਵੀ ਆਪਣੇ ਵਰਕਰ ਨੂੰ ਛੱਡ ਕੇ ਜਿਹੜੇ ਵਿਰੋਧੀ ਪਾ ਕਾਂਗਰਸੀਆਂ ਚੋਂ ਆਏ ਇੱਧਰ ਸ਼ਾਮਲ ਕਰਿਆ, ਉਹਨਾਂ ਨੂੰ ਵੋਟ ਪਾਈ, ਤੇ ਇਸ ਗੱਲ ਦਾ ਮੈਨੂੰ ਬਹੁਤ ਦੁੱਖ ਆ। ਕਿੱਥੇ ਲਾਭ ਸਿੰਘ ਦਾ ਇਹ ਬਣਦਾ ਸੀਗਾ ਵੀ ਮੈਂ ਜੋ ਮੇਰੇ ਵਰਕਰ ਨੇ ਆਪਦਾ ਘਰ-ਬਾਰ ਛੱਡਿਆ, ਮੇਰੇ ਤਿੰਨ ਬੱਚੇ ਵੀ ਗੁਜ਼ਰ ਗਏ ਸੀਗੇ ਜੀ, ਮੈਂ ਉਹਦੀ ਪਰਵਾਹ ਨਹੀਂ ਕਰੀ, ਮੈਂ ਫਿਰ ਵੀ ਮੈਂ ਲਾਭ ਸਿੰਘ ਦਾ ਮੈਂ ਸਾਥ ਦਿੱਤਾ ਜੀ। ਮੈਂ ਲਗਾਤਾਰ ਮੈਂ ਪਾਰਟੀ ਦੇ ਨਾਲ ਚੱਲਦਾ ਰਿਹਾ ਵੀ ਚਲੋ ਜਿਵੇਂ ਜਿਵੇਂ ਪਾਰਟੀ ਨੇ ਕੈਂਡੀਡੇਟ ਦਿੱਤੇ ਨੇ, ਅਸੀਂ ਉਹਦੀ ਸਪੋਰਟ ਕਰਦੇ ਆ ਰਹੇ ਹਾਂ ਜੀ। ਬਿਲਕੁਲ ਜੀ, ਅਸੀਂ ਸਾਡੇ ਤੋਂ ਪਿੱਛੇ ਜੇ ਮਾਨ ਸਾਹਿਬ ਲੰਘੇ ਸੀਗੇ, ਅਸੀਂ ਰੋਡ 'ਤੇ ਅਸੀਂ ਰੋਕਿਆ ਸੀ ਉਹਨਾਂ ਨੂੰ, ਅਸੀਂ ਇਹ ਵੀ ਜਾਣੂ ਕਰਾਇਆ ਜੀ। ਬਾਕੀ ਸਾਡੀ ਹਾਈ ਕਮਾਂਡ ਨੂੰ ਸਾਰਾ ਕੁਝ ਪਤਾ, ਉਹਨਾਂ ਨੇ ਵੀ ਮੈਨੂੰ ਦੱਸਿਆ ਵੀ ਤਾਂ ਤੱਕ ਸਾਰੀ ਗੱਲਬਾਤ ਪਹੁੰਚੀ ਵੀ ਹੈਗੀ। ਜਿਹੜੇ ਸਾਡੇ ਮਤਲਬ ਕੋਈ ਅਹੁਦੇਦਾਰ ਲਾਏ ਹੋਏ ਨੇ, ਉਹਨਾਂ ਨੇ ਮੈਨੂੰ ਦੱਸਿਆ, ਵਿਸ਼ਵਾਸ ਦਿਵਾਇਆ ਵੀ ਕੋਈ ਗੱਲ ਨਹੀਂ, ਸਾਡੀ ਸੀ ਐਮ ਸਾਹਿਬ ਕੋਲ ਸਾਰੀ ਗੱਲਬਾਤ ਹੋਈ ਵੀ ਹੈਗੀ, ਵੀ ਉਹ ਜਿਹੜਾ ਵੀ ਫੈਸਲਾ ਹੋਊਗਾ ਤਾਂ ਇਹ ਆਪਣੇ ਵਰਕਰ ਦੇ ਹੱਕ 'ਚ ਹੀ ਹੋਊਗਾ। ਮੇਰੇ ਕੋਲੇ ਮੰਨ ਲਓ ਕੌਂਸਲਰ ਮਤਲਬ ਪਿਛਲੀ ਵਾਰ ਜਦੋਂ ਵੀਡੀਓ ਪਾਈ ਸੀ, ਮੇਰੇ ਕੋਲ ਸੱਤ ਕੌਂਸਲਰ ਸੀਗੇ ਜੀ। ਮਤਲਬ ਮੈਂ ਹਾਈ ਕਮਾਂਡ ਨੂੰ ਮਤਲਬ ਆਪਣੇ ਸੀਨੀਅਰ ਲੀਡਰਸ਼ਿਪ ਨੂੰ ਮੈਂ ਮਿਲ ਕੇ ਆਇਆ ਸੀ, ਉਦੋਂ ਮੇਰੇ ਕੋਲ ਨੌ ਕੌਂਸਲਰ ਸੀਗੇ। ਚਲੋ ਜੀ, ਕਿਤੇ ਨਾ ਕਿਤੇ ਹੁਣ ਜਦੋਂ ਕੌਂਸਲਰ ਨੂੰ ਵੀ ਕੀ ਹੋ ਜਾਂਦਾ, ਮਤਲਬ ਜਦੋਂ ਕਹਿੰਦੇ ਜਿੱਧਰ ਐਮ ਐਲ ਏ ਖੜਾ ਸਾਨੂੰ ਤਾਂ ਉੱਧਰ ਹੀ ਖੜਨਾ ਪਊਗਾ। ਜਦੋਂ ਐਮ ਐਲ ਏ ਸਾਹਿਬ ਮਤਲਬ ਵਿਰੋਧੀਆਂ ਕਿੰਨੀ ਖੜ੍ਹ ਕੇ ਜਾ ਕੇ ਮਤਲਬ ਆਪਦੀ ਪਾਰਟੀ ਦੇ ਵਰਕਰ ਨਾਲ ਨਹੀਂ ਖੜੇ ਜੀ, ਸਾਨੂੰ ਤਾਂ ਇਸ ਗੱਲ ਦਾ ਸਾਨੂੰ ਦੁੱਖ ਹੈ ਸਾਨੂੰ। ਨਹੀਂ, ਪਾਰਟੀ ਦੇ ਵਿੱਚ ਮੈਂ ਕੰਮ ਕਰ ਰਿਹਾ ਜੀ, ਮੈਂ ਪਹਿਲਾਂ ਵੀ ਕੰਮ ਕਰ ਰਿਹਾ, ਹੁਣ ਵੀ ਕੰਮ ਕਰ ਰਿਹਾ। ਮੈਂ ਕੰਮ ਵੀ ਕਰਦਾ ਨੂੰ ਪਾਰਟੀ 'ਚ, ਜਿੱਥੇ ਮੇਰੀ ਪਾਰਟੀ ਡਿਊਟੀ ਲਾਊਗੀ ਮੈਂ ਕਰ ਨਿਭਾਊਂਗਾ। ਪਰ ਹੁਣ ਜੀ ਗਰਾਊਂਡ 'ਤੇ ਦੇਖ ਕੇ ਜਿਹੜੇ ਮੇਰੇ ਨਾਲ ਵਰਕਰ ਨੇ ਜੀ, ਮੈਨੂੰ ਵਰਕਰ ਇਸ ਗੱਲ ਤੋਂ ਨਾਰਾਜ਼ ਹੋ ਰਹੇ ਨੇ ਜੀ। ਮੈਂ ਹੁਣ ਵਰਕਰਾਂ ਨੂੰ ਕਿਸ ਤਰ੍ਹਾਂ ਕਿਵੇਂ ਮਨਾਵਾਂ ਅਤੇ ਕਿਵੇਂ ਵਰਕਰਾਂ ਨੂੰ ਮੈਂ ਉਹ ਕਰਾਂ ਜੀ। ਮੈਂ ਪੂਰੀ ਜਿਹੜੀ ਆਮ ਗਰੀਬ ਬਸਤੀਆਂ 'ਚ ਜਿਹੜੇ ਹੈਗੇ ਨੇ ਜੀ, ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਪਹਿਲਾਂ ਉਹਨਾਂ ਨੂੰ ਪੂਰਾ ਸੀਗਾ ਵੀ ਸਾਡਾ ਆਮ ਘਰ ਦਾ ਜਿਹੜਾ ਧੀ ਪੋਤਾ ਜਿਹੜਾ ਆਮ ਆਦਮੀ ਪਾਰਟੀ ਦਾ ਐਮ ਸੀ ਸਾਡਾ ਉਹੀ ਪ੍ਰਧਾਨ ਬਣੂਗਾ, ਵੀ ਅਸੀਂ ਉਹਨੂੰ ਜਦੋਂ ਮਰਜ਼ੀ ਬਾਂਹ ਫੜ ਕੇ ਅਸੀਂ ਕੰਮ ਕਰਾ ਸਕਦੇ ਹਾਂ। ਕਿਉਂ ਸਾਨੂੰ ਵੀ ਲਗਨ ਸੀ ਵੀ ਅਸੀਂ ਸੇਵਾ ਕਰਨੀ, ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਜਿਹੜੀਆਂ ਭ੍ਰਿਸ਼ਟਾਚਾਰ ਬੰਦੇ ਕਰ ਰਹੇ ਨੇ ਅਸੀਂ ਉਹਨਾਂ ਨੂੰ ਨੱਥ ਪਾਵਾਂਗੇ। ਹੁਣ ਸਾਨੂੰ ਇਹ ਨਹੀਂ ਪਤਾ ਜੀ ਸਾਡੇ ਗਰਾਊਂਡ 'ਤੇ ਜਿਹੜੇ ਸਾਡੇ ਐਮ ਐਲ ਏ ਸਾਹਿਬ ਨੇ ਜਿਹੜੇ ਭ੍ਰਿਸ਼ਟਾਚਾਰੀਆਂ ਨੂੰ ਮੂਹਰੇ ਲੈ ਕੇ ਆਉਣਗੇ ਜੀ, ਵੀ ਨੱਥ ਸਾਨੂੰ ਆਮ ਵਰਕਰਾਂ ਨੂੰ ਨੱਥ ਪਾਉਣਗੇ ਜੀ। ਮੈਂ ਤਾਂ ਆਮ ਆਦਮੀ ਪਾਰਟੀ ਦੇ ਸਾਡੇ ਸੀ ਐਮ ਸਾਹਿਬ ਤੋਂ ਮੈਂ ਤਾਂ ਇਹੀ ਮੰਗ ਕਰਦਾ, ਜਿਹੜਾ ਥੱਲੇ ਗਰਾਊਂਡ 'ਤੇ ਮਤਲਬ ਜੀ ਇਹ ਹੋ ਰਿਹਾ ਜੀ, ਇਹ ਨਜਾਇਜ਼ ਗਲਤ ਹੋ ਰਿਹਾ ਜੀ, ਇਹਦੇ ਵੱਲ ਧਿਆਨ ਦਿੱਤਾ ਜਾਵੇ ਜੀ। ਜੇ ਇੱਦਾਂ ਹੀ ਹੁੰਦਾ ਰਿਹਾ ਤਾਂ ਜੀ ਆਉਣ ਵਾਲੇ ਸਮੇਂ 'ਚ ਜੀ ਆਪਾਂ ਨੂੰ ਬਹੁਤ ਵੱਡਾ ਨੁਕਸਾਨ ਹੋਣਗਾ। ਜੇ ਆਪਾਂ ਮਤਲਬ ਵਰਕਰਾਂ ਨੂੰ ਸਾਂਭ ਲਿਆ ਜੀ ਤਾਂ ਆਪਣੀ ਪਾਰਟੀ ਬਹੁਤ ਵੱਡਾ ਮਤਲਬ ਫਤਵਾ ਲੈ ਕੇ ਮਤਲਬ ਕਈ ਸਾਲ ਮਤਲਬ ਰਾਜ ਕਰੂਗੀ, ਜੇ ਮਤਲਬ ਆਪਾਂ ਵਰਕਰਾਂ ਨੂੰ ਸਾਂਭ ਲਿਆ ਜੀ। ਧੱਕੇ ਵਾਲੀ ਗੱਲ ਹੁਣ ਵੱਖ ਵੱਖ ਪਿੰਡਾਂ 'ਚ, ਜਿਵੇਂ ਪਹਿਲਾਂ ਪਿੱਛੇ ਧੂਰਕੋਟ ਜੀ ਜਿਹੜੀ ਚੋਣ ਹੋਈ ਸੀਗੀ ਸੁਸਾਇਟੀ ਦੀ, ਉਹ 'ਚ ਬਹੁਤ ਧੱਕਾ ਹੋਇਆ ਜੀ। ਪਿੱਛੇ ਯੂਨੀਅਨ 'ਚ ਮਤਲਬ ਕਾਫੀ ਮਤਲਬ ਝਗੜੇ ਹੋਏ ਜੀ, ਹੋਰ ਗਲਤ ਅਨਸਰਾਂ ਨੂੰ ਉੱਥੇ ਵੜ ਰਹੇ ਜੀ। ਅਸੀਂ ਕਹਿੰਦੇ ਵੀ ਜਿੱਥੇ ਵਰਕਰਾਂ ਨੂੰ ਅਹੁਦਾ ਮਿਲੂਗਾ ਤਾਂ ਉੱਥੇ ਵਰਕਰਾਂ 'ਚ ਖੁਸ਼ੀ ਦੀ ਲਹਿਰ ਆਊਗੀ ਅਤੇ ਆਮ ਆਦਮੀ ਪਾਰਟੀ ਦਾ ਨਾਮ ਉੱਚਾ ਹੋਊਗਾ ਵੀ ਹਾਂ ਵਰਕਰਾਂ ਨੂੰ ਮਤਲਬ ਅਹੁਦੇ ਮਿਲ ਰਹੇ ਨੇ। ਜੇ ਇਸ ਤਰ੍ਹਾਂ ਮਤਲਬ ਆਪਾਂ ਧਨਾਢ ਲੋਕਾਂ ਨੂੰ ਆਪਾਂ ਮਤਲਬ ਪੈਸੇ ਵਾਲਿਆਂ ਨੂੰ ਆਪਾਂ ਅਹੁਦੇ ਦਿੰਦੇ ਰਹੇ ਤਾਂ ਕਿਤੇ ਨਾ ਕਿਤੇ ਜਿਹੜੇ ਵਰਕਰ ਆਪਣੇ ਪਰਚੇ ਲਾਉਣ ਵਾਲੇ ਸੀ, ਪੋਸਟਰ ਲਾਉਣ ਸੀ, ਉਹ ਮਤਲਬ ਇਸ ਗੱਲ ਤੋਂ ਕਿਤੇ ਨਾ ਕਿਤੇ ਮਤਲਬ ਪਿੱਛੇ ਹਟ ਜਾਣਗੇ। ਬਾਕੀ ਅਸੀਂ ਜਿਹੜਾ ਮਤਲਬ ਇੰਨੇ ਲੰਬੇ ਸਮੇਂ ਤੋਂ ਅਸੀਂ ਪਾਰਟੀ ਦੀ ਸੇਵਾ ਕਰਦੇ ਆ ਰਹੇ ਹਾਂ ਜੀ। ਇਹ ਸੇਵਾ ਤਾਂ ਅਸੀਂ ਐਂ ਕਰਦੇ ਹਾਂ ਵੀ ਅਸੀਂ ਬਹੁਤ ਵਧੀਆ ਮਤਲਬ ਤਰੀਕੇ ਨਾਲ ਹੀ ਸਰਕਾਰ ਲੈ ਕੇ ਆਏ ਜੀ, ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ ਵੀ ਸਾਨੂੰ ਲੋਕ ਮਤਲਬ ਵਧੀਆ ਉਹ ਕਰਨਗੇ। ਪਰ ਹੁਣ ਕਿਤੇ ਨਾ ਕਿਤੇ ਸਾਨੂੰ ਹੁਣ ਇਸ ਗੱਲ ਦਾ ਦੁੱਖ ਬਹੁਤ ਹੋ ਰਿਹਾ ਵੀ ਅਸੀਂ ਹੁਣ ਅਸੀਂ ਇੰਨੀ ਸੇਵਾ ਕਰੀ ਤਾਂ ਸਾਨੂੰ ਉਹਦਾ ਫਲ ਕੀ ਮਿਲਿਆ ਜੀ। ਸਾਨੂੰ ਤਾਂ ਮਤਲਬ ਘਰੋਂ ਬੇਘਰ ਕਰਨ ਵਾਲੀ ਗੱਲ ਕਰਤੀ ਮੰਨ ਲਓ ਜੀ। ਸਾਡੇ ਵਿਧਾਇਕ ਨੂੰ ਇਹ ਨਹੀਂ ਪਤਾ ਲੱਗਿਆ ਵੀ ਮਤਲਬ ਅਸੀਂ ਕੋਈ ਕੋਈ ਗੱਲ ਕਰਨੀ ਸੀ, ਕੋਈ ਹਾਈ ਕਮਾਂਡ ਨੂੰ ਮਤਲਬ ਪੁੱਛ ਕੇ ਜਾਂ ਗੱਲ ਕਰਕੇ ਰਾਏ ਕਰਕੇ ਕਰ ਲੈਂਦੇ, ਅਸੀਂ ਕਿਹੜਾ ਕਿਸੇ ਗੱਲ ਤੋਂ ਬਾਹਰ ਸੀ ਜਾਂ ਅਸੀਂ ਜਵਾਬ ਦਿੰਦੇ ਸੀ ਗੱਲ ਨੂੰ।
ਤਾਂ ਜੀ ਮੈਂ ਮੁਬਾਰਕਬਾਦ ਦਿੰਦਾ ਡਾਕਟਰ ਸੋਨਿਕਾ ਬਾਂਸਲ ਨੂੰ, ਜਿਹੜੇ ਸਾਡੇ ਪ੍ਰਧਾਨ ਚੁਣੇ ਗਏ ਨੇ ਮਿਊਨਿਸਪਲ ਕਮੇਟੀ ਦੇ, ਔਰ ਰਿਸ਼ੂ ਬਾਂਸਲ ਜੀ ਜਿਹੜੇ ਵਾਈਸ ਪ੍ਰਧਾਨ ਚੁਣੇ ਗਏ ਨੇ। ਔਰ ਸ਼ਾਇਦ ਮੈਨੂੰ ਲੱਗਦਾ ਇਹ ਆਪਣੇ ਤਪੇ ਦੇ ਇਤਿਹਾਸ 'ਚ ਪਹਿਲੀ ਵਾਰੀ ਆ ਕਿ ਦੋਨਾਂ ਕੁਰਸੀਆਂ ਤੇ ਜਿਹੜੀਆਂ ਔਰਤਾਂ ਅੱਜ ਬਿਰਾਜਮਾਨ ਹੋਈਆਂ, ਔਰ ਇਹ ਬੜਾ ਚੰਗਾ ਸੁਨੇਹਾ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਮੰਡੀ ਲਈ ਵਧੀਆ ਤਰੀਕੇ ਨਾਲ ਮਿਲ ਕੇ ਕੰਮ ਕਰ ਕਰਾਂਗੇ। ਔਰ ਇਹਨਾਂ ਦੇ ਸਿਰ ਤੇ ਵੀ ਜ਼ਿੰਮੇਵਾਰੀ ਆ, ਇਹ ਵੀ ਆਪਣੀ ਜ਼ਿੰਮੇਵਾਰੀ ਨੂੰ ਵਧੀਆ ਤਰੀਕੇ ਨਾਲ ਨਿਭਾਉਣਗੇ, ਔਰ ਜੋ ਜਿਹੜੀ ਕੁਰਸੀ ਜੋ ਇਹਨਾਂ ਨੂੰ ਬਿਠਾਇਆ ਗਿਆ ਉਹਦੀ ਮਾਨ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਆਪਣੀ ਤਪਾ ਮੰਡੀ ਦੇ ਲਈ ਦਿਲ ਜਾਨ ਦੇ ਨਾਲ ਦਿਨ ਰਾਤ ਕੰਮ ਕਰਨਗੇ।
ਆਗਾਮੀ ਸਮੇਂ ਦੌਰਾਨ
ਕਿੰਨੇ ਕਿੰਨ
ਜਿਹੜੇ ਕੰਮ ਸਾਰੇ ਪੈਂਡਿੰਗ ਆ, ਸਾਰੇ ਦੇ ਸਾਰੇ ਕੰਮ ਆ ਜਿਹੜੇ ਤਪਾ ਮੰਡੀ ਦੇ ਕਰਾਏ ਜਾਣਗੇ।
ਸਰ, ਕਿੰਨੇ ਕੌਂਸਲਰਾਂ ਨੇ ਸਹਿਮਤੀ ਜਤਾਈ ਹੈਗੀ ਇਹਦੇ?
ਦਸ ਕੌਂਸਲਰਾਂ ਨੇ ਜਿਹੜੀ ਸਹਿਮਤੀ ਜਤਾਈ ਆ, ਔਰ ਪ੍ਰਧਾਨ ਦੇ ਲਈ ਵੀ ਔਰ ਵਾਈਸ ਪ੍ਰਧਾਨ ਦੇ ਲਈ ਵੀ, ਦੋਨਾਂ ਦੇ ਲਈ।
ਜਿਹੜੇ ਆਪੋਜੀਸ਼ਨ ਜੀ।
ਦੇਖੋ ਜੀ, ਇੱਥੇ ਕੋਈ ਆਪੋਜੀਸ਼ਨ ਨਹੀਂ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਆਪਾਂ ਮਿਲ ਕੇ ਕੰਮ ਕਰੀਏ। ਆਪਣਾ ਛੋਟਾ ਜਿਹਾ ਸ਼ਹਿਰ ਆ, ਤਿੰਨ ਤਾਂ ਇਹਦੇ ਮੇਨ ਸੜਕਾਂ ਨੇ, ਬਾਲਮੀਕ ਚੌਂਕ ਆ ਗਿਆ ਜਿੱਥੇ ਆਪਾਂ ਬੈਠੇ ਆ, ਇਹ ਗਲੀ ਆ ਗਈ, ਇੱਕ ਛੋਟੀ ਜਿਹੀ ਹੋਰ ਸੜਕ ਆ ਗਈ, ਐਡੀ ਕੁ ਆਪਣੀ ਛੋਟੀ ਜਿਹੀ ਇੱਕ ਮੰਡੀ ਆ।
ਵੀਰੇ, ਲੈ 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 ਲੈ।
ਵਧੀਆ ਤਰੀਕੇ ਨਾਲ ਆਪਾਂ ਮਿਲ ਕੇ ਕੰਮ ਕਰਾਂਗੇ। ਸਾਡਾ ਕੋਈ ਵਿਰੋਧੀ ਨਹੀਂ, ਸਾਰੇ ਜਿਹੜੇ ਸਾਡੇ ਪਰਿਵਾਰ ਦਾ ਹਿੱਸਾ ਹੈ, ਔਰ ਸਾਰੇ ਮਿਲ ਕੇ ਵਧੀਆ ਤਰੀਕੇ ਨਾਲ ਆਉਣ ਵਾਲੇ ਦਿਨਾਂ 'ਚ ਤਪੇ ਮੰਡੀ ਦੇ ਵਿਕਾਸ ਲਈ ਕੰਮ ਕਰਾਂਗੇ।
ਸਰ, ਇੱਕ ਆਮ ਪਾਰਟੀ ਦੇ ਜਿਹੜੇ ਕਿ ਕੌਂਸਲਰ ਸੀਗੇ ਹਰਦੀਪ ਉਪਲ, ਉਹ ਤੋਂ ਵੱਲੋਂ ਵੀ ਕਿਹਾ ਜਾ ਰਿਹਾ ਮੈਨੂੰ ਪ੍ਰਧਾਨਗੀ ਮਿਲਣੀ ਚਾਹੀਦੀ ਹੈ, ਕਿਵੇਂ ਦੇਖਦੇ ਹੈਗੇ ਤੁਸੀਂ?
ਦੇਖੋ ਜੀ, ਤੁਸੀਂ ਮੀਡੀਆ ਨੇ ਸਾਰਾ ਦੇਖਿਆ, ਸਾਰਾ ਕੁਛ ਜਿਹੜਾ ਜਿਹੜਾ ਸ਼ੀਸ਼ਾ ਤੁਹਾਡੇ ਸਾਹਮਣੇ ਸਾਫ਼ ਹੈ। ਪ੍ਰਧਾਨਗੀ ਤਾਂ ਹਰ ਇੱਕ ਬੰਦਾ ਚਾਹੁੰਦਾ ਹੁੰਦਾ, ਪਰ ਉਹ ਵੀ ਸਾਡੇ ਸਾਥੀ ਨੇ। ਦੇਖੋ, ਜਿਨ੍ਹਾਂ ਦੇ ਪੱਖ 'ਚ ਵੋਟ ਹੈ, ਠੀਕ ਹੈ ਜੀ, ਅਕਸਰ ਨੂੰ ਤਾਂ ਕੁਰਸੀ 'ਤੇ ਉਹਨਾਂ ਨੇ ਹੀ ਬੈਠਣਾ। ਸੋ ਹਰਦੀਪ ਪੁਰਬਾ ਵੀ ਸਾਡਾ ਭਰਾ ਹੈ, ਪਰ ਇਹ ਆ ਕਿ ਉਹਨਾਂ ਦੇ ਨਾਲ ਕੌਂਸਲਰ ਨਹੀਂ, ਕੌਂਸਲਰਾਂ ਦੀ ਜਿਹੜੀ ਸਹਿਮਤੀ ਆ ਉਹ ਡਾਕਟਰ ਸੋਨਿਕਾ ਬਾਂਸਲ ਜੀ ਦੇ ਨਾਲ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਹਲਕਾ ਭਦੌੜ ਐਮ ਐਲ ਏ ਸਾਹਿਬ ਜੀ ਦਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਇਹ ਦਿਨ ਚੜ੍ਹਿਆ ਹੈ, ਹਾਈ ਕਮਾਂਡ ਜੀ ਦਾ, ਸਾਰੇ ਹੀ ਐਮ ਸੀਆਂ ਦਾ, ਤਪਾ ਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਵਿਸ਼ਵਾਸ ਮੇਰੇ 'ਚ ਦਿਲਾ ਦਿਖਾਇਆ ਹੈ। ਇਸੇ ਕਰਕੇ ਅੱਜ ਮੈਂ ਇਸ ਕੁਰਸੀ 'ਤੇ ਵਿਰਾਜਮਾਨ ਹੈ ਔਰ ਰੱਬ ਤੋਂ ਇਹੀ ਅਰਦਾਸ ਕਰਦੀ ਕਿ ਆਉਣ ਵਾਲਾ ਸਮਾਂ ਮੇਰੇ ਨਾਮ ਤੋਂ ਵੱਧ ਮੇਰੇ ਕੰਮਾਂ ਨੂੰ ਜਾਣੇ। ਮੇਰਾ ਦੇਖੋ, ਇੱਕ ਤਾਂ ਜਿਹੜੇ ਪੈਂਡਿੰਗ ਕੰਮ ਹੈ ਔਰ ਸਭ ਤੋਂ ਵੱਡਾ ਜਿਹੜਾ ਹੈਗਾ ਕਿ ਜਿਹੜੀ ਗਰੀਬ ਬਸਤੀਆਂ ਦੇ ਵਿੱਚ ਕੰਮ ਰੁਕੇ ਹੋਏ ਨੇ, ਮੇਰੀ ਸਭ ਤੋਂ ਪਹਿਲ ਇਹੀ ਰਹੂਗੀ ਕਿ ਮੈਂ ਪਹਿਲਾਂ ਉੱਥੇ ਸੁਧਾਰ ਕਰਾਂ।
ਤੇ ਜਿਹੜਾ ਹੈਗਾ ਤਪਾ ਮੰਡੀ ਦਾ ਬੱਸ ਸਟੈਂਡ ਵੀ ਹਜੇ ਚਾਲੂ ਨਹੀਂ ਹੈਗਾ, ਕਿਵੇਂ ਕਿ ਦੇਖਦੇ ਹੈਗੇ?
ਦੇਖੋ, ਮੇਰੀ ਹਰ ਤਰਫੋਂ ਕੋਸ਼ਿਸ਼ ਰਹੂਗੀ ਜਿਹੜੇ ਪੈਂਡਿੰਗ ਕੰਮ ਹੈ ਉਹ ਵੀ ਕਰਾਵਾਂ ਅਤੇ ਜਿਹੜੇ ਹਰ ਕਿਸੇ ਦੇ ਤਪਾ ਵਾਸੀ ਦੇ ਹਰੇਕ ਬੰਦੇ ਦੇ ਦਿਮਾਗ 'ਚ ਜਿਹੜੇ ਕੰਮ ਹੈ, ਮੈਂ ਚਾਹੁੰਦੀ ਹਾਂ ਕਿ ਮੈਂ ਸਾਲ ਦੇ ਵਿੱਚ ਉਹ ਕੰਮ ਕਰਾਵਾਂ ਜਿਹੜੇ ਪੰਜ ਸਾਲ ਦੇ ਵਿੱਚ ਵੀ ਲੋਕ ਸੋਚਦੇ ਆ ਕਿ ਨਹੀਂ ਹੋ ਸਕਦੇ।
ਮੈਮ, ਕਿੰਨੇ ਕੌਂਸਲਰ ਨੇ ਤੁਹਾਡੇ ਨਾਲ ਸਹਿਮਤੀ ਜਤਾਈ ਹੈ ਜੀ?
ਦਸ ਕੌਂਸਲਰ ਹੈ ਟੋਟਲ, ਦਸ ਕੌਂਸਲਰ ਨੇ ਸਹਿਮਤੀ ਦਿਖਾਈ ਹੈ ਔਰ ਗਿਆਰ੍ਹਵੇਂ ਐਮ ਐਲ ਏ ਸਾਹਿਬ ਨੇ।
ਹਾਂਜੀ, ਬਹੁਤ ਜ਼ਿਆਦਾ ਵਧੀਆ ਖੁਸ਼ੀ ਦਾ ਦਿਨ ਆਇਆ ਅੱਜ। ਸਾਡੇ ਵੱਡੇ ਵੀਰ ਜੀ ਐਮ ਐਲ ਏ ਸਾਹਿਬ ਸਾਡੇ ਨਾਲ ਨੇ, ਸਾਰੇ ਸਾਰੇ ਤਪਾ ਦੇ ਲੋਕ, ਐਮ ਐਚ ਸਾਰੇ ਸਾਡੇ ਨਾਲ ਨੇ। ਬਹੁਤ ਖੁਸ਼ੀ ਹੋਈ ਜਿਹਨੇ ਸਾਡੇ 'ਤੇ ਇੰਨਾ ਮਾਣ ਕਰਕੇ ਸਾਨੂੰ ਆਹ ਕੁਰਸੀ 'ਤੇ ਬਿਰਾਜਮਾਨ ਕੀਤਾ। ਦਸ ਕੌਂਸਲਰ ਹੈ ਜੀ। ਹਾਂਜੀ।
ਇਹ ਤੇ ਤੁਹਾਨੂੰ ਕੀ ਅਹੁਦਾ ਦਿੱਤਾ ਗਿਆ ਮੈਮ ਇਹਦੇ ਵਿੱਚ?
ਮੀਤ ਪ੍ਰਧਾਨ, ਵਾਈਸ ਪ੍ਰਧਾਨ।
ਕਿਹੜੇ ਨੰਬਰ ਵਾਰਡ ਦੇ ਵਿੱਚ ਤੁਸੀਂ ਜਿੱਤੇ ਹੈਗੇ?
ਨੌ ਨੰਬਰ ਵਾਰਡ 'ਚੋਂ ਜੀ, ਰਿਸ਼ੂ ਰੰਗੀ।
ਅ, ਜਿਹੜੀਆਂ ਹਦਾਇਤਾਂ ਹੈਗੀਆਂ, ਉਹਨਾਂ ਦੇ ਮੁਤਾਬਕ ਜਿਹੜੀ ਹੈ ਚੋਣ ਜਿਹੜੀ ਕਰਾਈ ਗਈ ਹੈ, ਸਰਬਸੰਮਤੀ ਨਾਲ ਅ, ਪ੍ਰਧਾਨ ਔਰ ਮੀਤ ਪ੍ਰਧਾਨ ਜਿਹੜੇ ਹੈਗੇ ਆ ਕੌਂਸਲ ਦੇ, ਉਹ ਚੁਣੇ ਗਏ ਨੇ। ਡਾਕਟਰ ਸੋਨਿਕਾ ਬਾਂਸਲ ਅ, ਪ੍ਰਧਾਨ ਐਂਡ ਰਿਸ਼ੂ ਬਾਂਸਲ ਐਜ਼ ਮੀਤ ਪ੍ਰਧਾਨ।
ਮੈਮ, ਕਿੰਨੇ ਇਨਕੇ ਕੌਂਸਲਰ ਨੇ ਸਹਿਮਤੀ ਜਤਾਈ ਹੈਗੀ ਹੈ?
ਦਸ ਕਾਉਂਸਲਰ ਔਰ ਐਮਐਲਏ ਸਾਹਿਬ ਦਾ ਜਿਹੜਾ ਵੋਟ ਹੈਗਾ, ਉਹ ਇਹਨਾਂ ਦੋਨਾਂ ਨੂੰ ਮਿਲਿਆ ਹੈਗਾ। ਸੋ ਇਹ ਬਹੁਮਤ ਜਾਂ ਸਰਬਸੰਮਤੀ ਕਹਿ ਲਓ, ਜਿੰਨੇ ਵੀ ਅੱਜ ਪ੍ਰੈਜ਼ੈਂਟ ਸੀਗੇ, ਉਹਨਾਂ ਸਾਰਿਆਂ ਨੇ ਵੋਟ ਇਹਨਾਂ ਦੇ ਹੱਕ 'ਚ ਕੀਤਾ ਹੈਗਾ।
ਮੈਮ, ਸ਼ਾਂਤਮਈ ਤਰੀਕੇ ਨਾਲ ਚੋਣ ਹੋਈ ਹੈ?
ਹਾਂਜੀ ਹਾਂਜੀ ਬਿਲਕੁਲ ਸ਼ਾਂਤਮਈ ਹੈਗੀ ਹੈ ਜੀ ਹੋਈ।